ਜੇਕਰ ਤੁਹਾਡੀ ਵੀ ਅੱਖਾਂ ਦੀ ਰੋਸ਼ਨੀ ਘੱਟ ਹੈ, ਜੇਕਰ ਤੁਹਾਡੀ ਅੱਖਾਂ ਦੀ ਰੋਸ਼ਨੀ ਦੇ ਨਾਲ ਨਾਲ ਤੁਹਾਡੀਆਂ ਅੱਖਾਂ ਦੇ ਵਿੱਚ ਜਲਨ ਹੁੰਦੀ ਹੈ, ਅੱਖਾਂ 'ਚੋਂ ਸੇਕ ਨਿਕਲਦਾ ਹੈ, ਅੱਖਾਂ ਦੇ ਵਿੱਚ ਲਾਲੀ ਆਉਂਦੀ ਹੈ, ਤਾਂ ਇਹ ਖਾਸ video ਜ਼ਰੂਰ ਦੇਖਿਓ। ਅੱਜ ਦੇ ਇਸ ਖਾਸ video ਦੇ ਵਿੱਚ ਦੱਸਾਂਗੇ ਕਿ ਸੌਂਫ ਦੇ ਅੱਖਾਂ ਦੇ ਨਾਲ ਕੀ ਫਾਇਦੇ ਹੁੰਦੇ ਨੇ। ਜੇਕਰ ਸੌਂਫ ਦਾ ਸੇਵਨ ਰੋਜ਼ਾਨਾ ਕੀਤਾ ਜਾਵੇ ਤਾਂ ਅੱਖਾਂ ਦੀ ਰੋਸ਼ਨੀ ਹੈ ਜੋ ਠੀਕ ਹੋ ਜਾਂਦੀ ਹੈ, ਅੱਖਾਂ ਦੇ ਨਾਲ ਸੰਬੰਧਿਤ ਕਈ ਬਿਮਾਰੀਆਂ ਨੇ ਜੋ ਠੀਕ ਹੋਣਾ ਸ਼ੁਰੂ ਹੋ ਜਾਂਦੀਆਂ ਨੇ। ਗੱਲ ਕਰ ਰਹੇ ਹਾਂ ਸੌਂਫ ਦੀ। ਸੌਂਫ ਦਾ ਸੇਵਨ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ? ਸੌਂਫ ਦਾ ਸੇਵਨ ਤਿੰਨ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ ਅਤੇ ਇਸ ਦੇ ਅੱਖਾਂ ਦੇ ਨਾਲ ਨਾਲ ਕਈ ਫਾਇਦੇ ਹੁੰਦੇ ਨੇ। ਸੌਂਫ ਦਾ ਜੋ ਸੇਵਨ ਹੈ, ਰੋਟੀ ਖਾਣ ਤੋਂ ਬਾਅਦ ਤੁਸੀਂ ਜੇਕਰ ਇੱਕ ਚਮਚ ਸੌਂਫ ਖਾਂਦੇ ਹੋ ਤਾਂ ਤੁਹਾਡੇ ਪੇਟ ਦੇ ਲਈ ਵੀ ਕਾਫੀ ਫਾਇਦੇਮੰਦ ਹੋਵੇਗੀ ਅਤੇ ਨਾਲ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਦੇ ਲਈ ਵੀ ਫਾਇਦੇਮੰਦ ਹੋਵੇਗੀ। ਦੂਸਰਾ ਤਰੀਕਾ ਹੈ ਕਿ ਇਸ ਨੂੰ ਤੁਸੀਂ ਪਾਣੀ ਉਬਾਲ ਕੇ, ਚਾਹ ਬਣਾਉਣ ਤੋਂ ਪਹਿਲਾਂ ਜੋ ਪਾਣੀ ਉਬਾਲੋਗੇ, ਉਸ ਦੇ ਵਿੱਚ ਤੁਸੀਂ 2 ਤੋਂ 3 ਚਮਚ ਸੌਂਫ ਪਾ ਲੈਣੀ ਹੈ। ਸੌਂਫ ਵਾਲਾ ਪਾਣੀ ਜਦੋਂ ਪੂਰੀ ਤਰ੍ਹਾਂ ਉਬਲ ਜਾਵੇਗਾ ਤਾਂ ਉਸ ਨੂੰ ਛਾਣ ਲੈਣਾ ਅਤੇ ਬਾਅਦ ਵਿੱਚ ਉਸ ਪਾਣੀ ਦੀ ਚਾਹ ਬਣਾਉਣੀ ਹੈ। ਇਸ ਦੇ ਨਾਲ ਕੀ ਹੋਵੇਗਾ ਕਿ ਸੌਂਫ ਦੇ ਵਿੱਚ ਮੌਜੂਦ ਪੋਸ਼ਕ ਤੱਤ ਨੇ ਉਹ ਚਾਹ ਦੇ ਵਿੱਚ ਮੌਜੂਦ ਹੋਣਗੇ ਔਰ ਚਾਹ ਦਾ ਇੱਕ ਤਾਂ ਸਵਾਦ ਵਧੇਗਾ ਔਰ ਅੱਖਾਂ ਦੀ ਰੋਸ਼ਨੀ ਔਰ ਪੇਟ ਦੇ ਲਈ ਬਹੁਤ ਫਾਇਦੇਮੰਦ ਹੋਵੇਗਾ। ਤੀਸਰਾ ਪੁਆਇੰਟ ਹੈ, ਤੀਸਰਾ ਤਰੀਕਾ ਇਹ ਹੈ ਕਿ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ 2 ਤੋਂ 3 ਚਮਚ ਸੌਂਫ ਨੂੰ ਅੱਛੇ ਤਰੀਕੇ ਦੇ ਨਾਲ ਪਾਣੀ ਵਿੱਚ ਭਿਓ ਕੇ ਰੱਖ ਲੈਣਾ ਹੈ। ਜੇਕਰ ਤੁਸੀਂ ਸੌਂਫ ਨੂੰ ਰਾਤ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖੋਗੇ ਤਾਂ ਸਵੇਰ ਤੱਕ ਸੌਂਫ ਦੇ ਸਾਰੇ ਹੀ ਤੱਤ ਪਾਣੀ ਵਿੱਚ ਆ ਜਾਂਦੇ ਨੇ। ਤੁਸੀਂ ਅੱਛੇ ਤਰੀਕੇ ਦੇ ਨਾਲ ਛਾਣ ਕੇ ਉਸ ਪਾਣੀ ਨੂੰ ਪੀ ਲੈਣਾ ਵੈ। ਜੇਕਰ ਤੁਸੀਂ ਉਸ ਪਾਣੀ ਨੂੰ ਰੋਜ਼ ਪੀਓਗੇ ਤਾਂ ਤੁਹਾਡੇ ਅੱਖਾਂ ਦੀਆਂ ਬਿਮਾਰੀਆਂ, ਅੱਖਾਂ ਦੇ ਜਿੰਨੇ ਵੀ ਰੋਗ ਨੇ ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ, ਅੱਖਾਂ ਦੀ ਰੋਸ਼ਨੀ ਹੈ ਵਧਣੀ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਨਾਲ ਤੁਹਾਡੇ ਪੇਟ ਨਾਲ ਸੰਬੰਧਿਤ ਰੋਗ ਔਰ ਤੁਹਾਡੀ ਜੋ ਫੈਟ ਹੈ, ਫੈਟ ਵੀ ਬਰਨ ਹੋਣੀ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਨਾਲ ਸਕਿਨ ਦੇ ਲਈ ਵੀ ਜੇਕਰ ਤੁਸੀਂ ਰੋਜ਼ ਸਵੇਰੇ ਉੱਠ ਕੇ ਸੌਂਫ ਦਾ ਪਾਣੀ ਪੀਂਦੇ ਹੋ ਤਾਂ ਤੁਹਾਡੀ ਸਕਿਨ ਦੇ ਲਈ ਵੀ ਬਹੁਤ ਲਾਭਦਾਇਕ ਹੁੰਦਾ ਹੈ। ਸੋ ਇਹ ਸੀ ਅੱਜ ਦੀ ਹੈਲਥ ਟਿਪ, ਜਿਸ ਦੇ ਵਿੱਚ ਜੋ ਸੌਂਫ ਦਾ ਸੇਵਨ ਕਰਨਾ ਦੱਸਿਆ ਹੋਇਆ ਕਿ ਜੇਕਰ ਸੌਂਫ ਦਾ ਸੇਵਨ ਕਰਦੇ ਹਾਂ ਤਾਂ ਸਾਡੇ ਲਈ ਬਹੁਤ ਫਾਇਦੇਮੰਦ ਹੁੰਦਾ ਤੇ ਇਸ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਇਸ ਕਰਕੇ ਤੁਸੀਂ ਵੀ ਜੇਕਰ ਅੱਖਾਂ ਦੀ ਬਿਮਾਰੀਆਂ ਤੋਂ ਜੂਝ ਰਹੇ ਹੋ ਤਾਂ ਸੌਂਫ ਦਾ ਸੇਵਨ ਕਰਕੇ ਦੇਖ ਸਕਦੇ ਹੋ ਔਰ ਇਸ ਦਾ ਉਪਾਅ ਹੈ ਜੋ ਛੋਟਾ ਜਿਹਾ ਉਪਾਅ ਹੈ, ਜੋ ਦੋ ਤਿੰਨ ਤਰੀਕਿਆਂ ਦੇ ਨਾਲ ਤੁਸੀਂ ਇਸ ਨੂੰ ਲੈ ਸਕਦੇ ਹੋ ਔਰ ਜੋ ਕਈ ਬਿਮਾਰੀਆਂ ਨੇ ਸਰੀਰ ਦੀਆਂ ਉਸ ਤੋਂ ਜੋ ਨਿਜਾਤ ਹੈ ਪਾ ਸਕਦੇ ਹੋ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।